ਖਾੜਕੂ ਲਹਿਰ ਸਮੇਂ ਦੀ ਲੁਧਿਆਣੇ ਦੀ ਬੈਂਕ ਡਕੈਤੀ, ਜੋ ਕਿ ਉਸ ਸਮੇਂ ਦੀ ਸਭ ਤੋਂ ਵੱਡੀ ਬੈਂਕ ਡਕੈਤੀ ਸੀ। ਇਹ ਬੈਂਕ ਡਕੈਤੀ ਬਾਰਾਂ ਫਰਵਰੀ ਉੱਨੀ ਸੌ ਸਤਾਸੀ ਨੂੰ ਹੋਈ ਸੀ ਤੇ ਇਹ ਐਡੀ ਵੱਡੀ ਬੈਂਕ ਡਕੈਤੀ ਸੀ ਕਿ ਇਸ ਦਾ ਨਾਮ ਲਿਮਕਾ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਦਰਜ ਹੈ। ਖੈਰ, ਆਪਾਂ ਅੱਜ ਇਸ ਬੈਂਕ ਡਕੈਤੀ ਬਾਰੇ ਗੱਲ ਨਹੀਂ ਕਰਨੀ। ਇਸ ਡਕੈਤੀ ਬਾਰੇ ਤਾਂ ਆਪਾਂ ਤਕਰੀਬਨ ਤਕਰੀਬਨ ਸਾਰੇ ਹੀ ਜਾਣੂ ਹਾਂ। ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਆ ਜਥੇਦਾਰ ਮਾਨ ਸਿੰਘ ਢੋਲੇਵਾਲ ਦੀ, ਜੋ ਕਿ ਇਸ ਬੈਂਕ ਡਕੈਤੀ ਵਿੱਚ ਪੁਲਿਸ ਦੇ ਹੱਥ ਚੜ੍ਹ ਗਏ ਸਨ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਖੇਚਲ ਜ਼ਰੂਰ ਕਰ ਲੈਣਾ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਜਥੇਦਾਰ ਮਾਨ ਸਿੰਘ ਢੋਲੇਵਾਲ ਲੁਧਿਆਣਾ ਤੋਂ, ਬੜਾ ਨਰ ਬੰਦਾ। ਉੱਨੀ ਸੌ ਸਤਾਸੀ ਲੁਧਿਆਣੇ ਦੇ ਪੰਜ ਕਰੋੜ ਸੱਤਰ ਲੱਖ ਵਾਲੇ ਡਾਕੇ ਸਮੇਤ ਸਰਕਾਰ ਨੇ ਉਹਨਾਂ ਉੱਤੇ ਹੋਰ ਕਈ ਕੇਸ ਬਣਾਏ। ਸਿੱਖ ਸ਼ਹਾਦਤ ਰਸਾਲੇ ਦੇ ਮਈ ਦੋ ਹਜ਼ਾਰ ਛੇ ਵਾਲੇ ਅੰਕ ਵਿੱਚ ਉਹਨਾਂ ਨਾਲ ਹੋਈ ਇੱਕ ਗੱਲਬਾਤ ਛਪੀ ਸੀ, ਜੋ ਕਿ ਇਸ ਤਰ੍ਹਾਂ ਹੈ। ਸਵਾਲ ਸੀ ਕਿ ਪੁਲਿਸ ਨੇ ਕਿੰਨੀ ਕੁ ਵਾਰ ਫੜਿਆ ਤੁਹਾਨੂੰ? ਅੱਗੋਂ ਬੋਲੇ, ਕੋਈ ਗਿਣਤੀ ਨਹੀਂ। ਹਾਂ, ਜਿੰਨੀ ਕੁ ਵਾਰ ਛਿੱਤਰ ਪਰੇਡ ਹੋਈ ਹੈ ਉਹ ਯਾਦ ਹੈ। ਹੱਸ ਕੇ ਬੋਲੇ, ਉਹ ਨਹੀਂ ਭੁੱਲਦੀ। ਸਤਾਰਾਂ ਅਪ੍ਰੈਲ ਉੱਨੀ ਸੌ ਸਤਾਸੀ ਨੂੰ ਡਾਕੇ ਮਗਰੋਂ ਫੜਿਆ ਤੇ ਫੋਕਲ ਪੁਆਇੰਟ ਥਾਣੇ ਲਿਜਾ ਕੇ ਕੱਪੜੇ ਲੁਹਾ ਕੇ ਸੌ ਪਟਾ ਮਾਰਿਆ ਹੋਊ। ਜਦੋਂ ਮੇਰਾ ਖੂਨ ਉਹਨਾਂ ਦੇ ਕੱਪੜਿਆਂ 'ਤੇ ਪੈਣ ਲੱਗਾ, ਫੇਰ ਹਟੇ। ਫੇਰ ਘੋਟਣਾ ਲਾਇਆ ਤੇ ਸਾਰੀ ਰਾਤ ਮੈਨੂੰ ਸੌਣ ਨਾ ਦਿੱਤਾ, ਕਿਲੋਮੀਟਰਾਂ ਤੱਕ ਤੋਰੀ ਰੱਖਿਆ। ਕਦੇ ਕਹਿਣ ਦਲਜੀਤ ਸਿੰਘ ਬਿੱਟੂ ਫੜਾ ਦੇ ਤੇ ਕਦੇ ਕਹਿਣ ਚਰਨਜੀਤ ਸਿੰਘ ਤਲਵੰਡੀ, ਜਨਰਲ ਲਾਭ ਸਿੰਘ, ਹਰਜਿੰਦਰ ਸਿੰਘ ਜਿੰਦਾ। ਕਹਿੰਦੇ ਤੂੰ ਮਹੇਸ਼ੀ ਖਾੜਕੂ ਮਹੇਸ਼ਇੰਦਰ ਸਿੰਘ ਬਾਰੇ ਨਹੀਂ ਦੱਸਿਆ, ਉਹ ਤੇਰੇ ਕੋਲ ਆਇਆ ਸੀ। ਫੇਰ ਸ਼ਿਵ ਕੁਮਾਰ ਕਹਿੰਦਾ ਤੈਨੂੰ ਦਰਬਾਰ ਸਾਹਿਬ ਲੈ ਕੇ ਜਾਣਾ। ਨਵੰਬਰ ਸਤਾਸੀ ਦੀ ਗੱਲ ਹੈ। ਮੈਂ ਕਿਹਾ ਮੈਂ ਤਾਂ ਇਕੱਲੇ ਚੰਨੀ ਨੂੰ ਜਾਣਦਾ। ਲੈ ਕੇ ਨਹੀਂ ਗਏ, ਨਹੀਂ ਥਾਂ ਜਿਹਨੇ ਜਿਹਨੇ ਮੈਨੂੰ ਬੁਲਾਈ ਜਾਣਾ ਸੀ ਇਹਨਾਂ ਚੱਕੀ ਜਾਣਾ ਸੀ। ਫੇਰ ਜਲੰਧਰ ਲੈ ਗਏ ਇੱਕ ਵੇਰ, ਬਾਹਾਂ ਪਿੱਛੇ ਬੰਨ੍ਹ ਕੇ, ਪੈਰ ਬੰਨ੍ਹ ਕੇ ਲਮਕਾ ਲਿਆ। ਮੇਰੇ ਪੈਰਾਂ 'ਤੇ ਗੁਰਬਚਨਾ ਬੁੱਚੜ ਆਪ ਚੜ੍ਹ ਗਿਆ।
ਬਾਹਾਂ ਬਿਲਕੁਲ ਸਿੱਧੀਆਂ ਹੋ ਗਈਆਂ। ਪੱਟਾਂ ਤੋਂ ਬਹੁਤ ਕੁੱਟਿਆ। ਫਿਰ ਮੈਂ ਬੇਹੋਸ਼ ਹੋ ਗਿਆ। ਫਿਰ ਚੱਡੇ ਪਾੜੇ, ਹੋਰ ਤਸ਼ੱਦਦ ਕੀਤਾ। ਫਿਰ ਇੱਕ ਵਾਰ ਇੱਕ ਪਾਸੇ ਸੁੱਟਤਾ ਤਾਂ ਕਿ ਸਰੀਰ ਆਠਰ ਜਾਵੇ। ਪੰਜੀ ਸੱਤੀ ਦਿਨੀਂ ਜਦ ਸਰੀਰ ਆਠਰ ਜਾਂਦਾ ਤਾਂ ਐਨ ਤਰੋ ਤਾਜ਼ਾ ਕਰਕੇ ਬੰਦੇ ਨੂੰ ਸੇਕ ਲਾਉਂਦੇ ਆ। ਪਹਿਲੀ ਕੁੱਟ ਤਾਂ ਬੰਦਾ ਸ਼ੌਂਕ ਨਾਲ ਹੀ ਖਾ ਜਾਂਦਾ, ਦੂਜੀ ਵਾਰ ਮਜਬੂਰੀ ਨਾਲ ਤੇ ਤੀਜੀ ਵਾਰ ਤਾਂ ਕੋਈ ਖਾ ਸਕਦਾ ਹੈ। ਹੇਠਲਾ ਹਿੱਸਾ ਬਹੁਤ ਕੁੱਟਿਆ, ਗੋਡੇ ਮੁੜਨੋਂ ਹੀ ਹਟ ਗਏ। ਫਿਰ ਕਾਠ ਲਾਤਾ। ਦੋ ਸ਼ਤੀਰੀਆਂ ਵਿੱਚ ਗਿੱਟਾ ਕੱਸ ਦਿੰਦੇ ਨੇ ਤੇ ਹੱਥ ਕੜੀਆਂ ਨੂੰ ਪਿੱਛੇ ਲਾ ਕੇ ਬੰਨ੍ਹ ਦਿੰਦੇ ਨੇ ਬਈ ਬੰਦਾ ਆਪਣਾ ਪਿਸ਼ਾਬ ਗਿਲਾਸ ਵਿੱਚ ਪਾ ਕੇ ਪਾਸੇ ਡੋਲ੍ਹ ਲਵੇ। ਤੇ ਫੇਰ ਇੱਕ ਦਿਨ ਕਰੰਟ ਵਾਲਾ ਤਰੀਕਾ ਵਰਤਦੇ ਨੇ। ਗੁਪਤ ਇੰਦਰੀ ਨੂੰ ਕਰੰਟ ਲਾਉਂਦੇ ਨੇ। ਇਹਦੇ ਨਾਲ ਸਰੀਰਕ ਦੁੱਖ ਨਾਲੋਂ ਮਾਨਸਿਕ ਦੁੱਖ ਜ਼ਿਆਦਾ ਹੁੰਦਾ ਹੈ। ਕਹਿਣਗੇ, ਤੂੰ ਨਾਮਰਦ ਹੋ ਜਾਣਾ ਹੈ, ਤੇਰੀ ਜਨਾਨੀ ਲੋਕ ਸਾਂਭਣਗੇ। ਹੋਰ ਗੰਦ ਬਕਦੇ ਨੇ। ਮੈਂ ਕਿਹਾ, ਮੈਂ ਮੋਟਰਾਂ ਦਾ ਕੰਮ ਕਰਦਾ ਰਿਹਾ, ਨਾਲੇ ਜਿਹੜੀਆਂ ਸੱਟਾਂ ਰੜਕਦੀਆਂ ਨੇ ਉਹ ਹਟ ਜਾਣਗੀਆਂ, ਹੋਰ ਲਾਓ ਕਰੰਟ ਤੇ ਉਹਦੇ ਨਾਲ ਖੂਨ ਵੀ ਸਾਫ਼ ਹੋ ਜੂ। ਅੱਗੋਂ ਕਹਿੰਦੇ, ਇਹਨੂੰ ਪਤਾ ਹੈ ਬਦਮਾਸ਼ ਆ, ਨਾ ਲਾਓ ਕਰੰਟ। ਇੱਕ ਵਾਰ ਤਾਂ ਮੇਰੀਆਂ ਬਾਹਾਂ ਪਿੱਛੇ ਬੰਨ੍ਹੀਆਂ ਹੋਈਆਂ ਸਨ। ਪਿੱਛੋਂ ਇੱਕ ਨੇ ਪਤਾ ਨਹੀਂ ਕੀ ਮਾਰਿਆ ਕਿ ਮੇਰਾ ਜਬੜਾ ਕੱਢਤਾ ਤੇ ਮੈਥੋਂ ਬੋਲ ਨਾ ਹੋਵੇ। ਫਿਰ ਦੂਜੇ ਪਾਸਿਓਂ ਕਿਸੇ ਇੱਕ ਹੋਰ ਨੇ ਮਾਰੀ ਤੇ ਮੇਰਾ ਜਬੜਾ ਸਿੱਧਾ ਹੋ ਗਿਆ, ਪਰ ਕੰਨ ਵਿੱਚ ਨੁਕਸ ਪੈ ਗਿਆ। ਹੁਣ ਵੀ ਇੱਕ ਕੰਨ ਤੋਂ ਹੀ ਸੁਣਦਾ ਹੈ। ਹੋਰ ਬੜਾ ਕੁਝ ਹੋਇਆ, ਦੇਖਿਆ, ਝੱਲਿਆ, ਹੁਣ ਤਾਂ ਹੋਰ ਹੀ ਤਮਾਸ਼ਾ ਹੋ ਗਿਆ ਹੈ। ਬੜੇ ਮਦਦ ਮੰਗਣ ਤੁਰੇ ਰਹਿੰਦੇ ਨੇ, ਅਖੇ ਜੀ ਪੰਥ ਲਈ ਆਹ ਕੀਤਾ, ਉਹ ਕੀਤਾ, ਤੇ ਆਪਾਂ ਕਹਿੰਦੇ ਹਾਂ ਇਹ ਦੋ ਹੱਥ ਸਲਾਮਤ ਰਹਿਣ। ਇੱਕ ਵੇਲੇ ਮੇਰੇ ਕੋੜਮੇ ਦੇ ਚੌਦਾਂ ਜੀਅ ਜੇਲ੍ਹਾਂ ਥਾਣਿਆਂ 'ਚ ਬੰਦ ਸਨ। ਮੇਰਾ ਸਕਾ ਭਤੀਜਾ ਗੁਰਮੀਤ ਸਿੰਘ ਚੈਂਪੀਅਨ ਸ਼ਹੀਦ ਹੋਇਆ ਹੈ, ਪਰ ਆਪਾਂ ਨੂੰ ਕਿਸੇ 'ਤੇ ਰੋਸ ਨਹੀਂ, ਨਾ ਹੀ ਆਪਾਂ ਕਿਸੇ ਲਈ ਕੀਤਾ ਹੈ। ਕੋਈ ਗੱਲ ਨਹੀਂ ਸੀ, ਸਾਨੂੰ ਛਿੱਤਰ ਪਏ। ਹੁਣ ਤਾਂ ਇੱਦਾਂ ਲੱਗਦਾ ਜਿਵੇਂ ਗੱਲਾਂ ਕਰਦਿਆਂ ਹੀ ਗੁਨਾਹਗਾਰ ਹੋ ਜਾਂਦੇ ਹਾਂ। ਤਾਂ ਇਹ ਸੀ ਜਥੇਦਾਰ ਮਾਨ ਸਿੰਘ ਢੋਲੇਵਾਲ ਦੀ ਥੋੜ੍ਹੀ ਜਿਹੀ ਗੱਲਬਾਤ, ਜਿਸ ਵਿੱਚ ਉਹਨਾਂ ਆਪਣੇ 'ਤੇ ਹੋਏ ਤਸ਼ੱਦਦ ਬਾਰੇ ਗੱਲ ਦੱਸੀ ਸੀ, ਜੋ ਕਿ ਦੋ ਹਜ਼ਾਰ ਛੇ ਦੇ ਸਿੱਖ ਸ਼ਹਾਦਤ ਅੰਕ ਵਿੱਚ ਛਪੀ ਹੋਈ ਸੀ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੁੜੇ ਰਹੋ ਸਾਡੇ ਨਾਲ।